ਹਾਂਜੀ, ਸਤਿ ਸ੍ਰੀ ਅਕਾਲ ਜੀ। ਕਈ ਲੋਕ ਕਹਿੰਦੇ ਆ ਕਿ ਫੇਸਬੁੱਕ ਤੇ YouTube ਤੇ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦੇ ਨਾਲ ਪੈਸੇ ਮਿਲਦੇ ਨੇ। ਇੰਸਟਾਗ੍ਰਾਮ ਤੇ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ, ਉਹ ਇੰਸਟਾਗ੍ਰਾਮ ਪੈਸੇ ਨਹੀਂ ਦਿੰਦੀ। YouTube ਪੈਸੇ ਦਿੰਦਾ ਏ, ਫੇਸਬੁੱਕ ਪੈਸੇ ਦਿੰਦਾ। ਇਸ ਦੇ ਵਿੱਚ ਬਹੁਤ ਹੀ ਮਿਹਨਤ ਕਰਨੀ ਪੈਂਦੀ ਆ। ਜੇਕਰ ਤੁਹਾਡੇ ਵਿਊ ਮਿਲਣਾ ਮਿਲੀਅਨ ਤੱਕ ਪਹੁੰਚਦੇ ਆ, ਤਦ ਤੁਹਾਨੂੰ ਡਾਲਰ ਆਉਣੇ ਸ਼ੁਰੂ ਹੋ ਜਾਣਗੇ ਅਤੇ ਸਿੱਧੇ ਤੁਹਾਡੇ ਹੀ ਬੈਂਕ ਅਕਾਊਂਟ ਦੇ ਵਿੱਚ ਆਉਣਗੇ। ਫੇਸਬੁੱਕ 'ਤੇ ਜਦੋਂ ਵੀ ਆਪਣੀ ਜਾਣਕਾਰੀ ਭਰਨੀ ਆ, ਪੂਰੀ ਸਹੀ, ਆਧਾਰ ਕਾਰਡ 'ਤੇ ਜੋ ਵੀ ਜਨਮ ਮਿਤੀ ਆ, ਨਾਮ ਹੈ, ਬਿਲਕੁਲ ਸਹੀ ਭਰਨਾ। ਅਤੇ ਤੁਸੀਂ ਆਪਣੇ ਪੇਜ ਦਾ ਨਾਮ ਕੋਈ ਵੀ ਰੱਖ ਸਕਦੇ ਜੋ, ਆਪਣੇ ਸ਼ਹਿਰ ਦੇ ਨਾਮ 'ਤੇ, ਆਪਦੀ ਜਾਤ ਦੇ ਆਧਾਰ ਦੇ ਨਾਮ 'ਤੇ, ਜੋ ਵੀ ਰੱਖਣਾ ਚਾਹੁੰਦੇ ਰੱਖ ਸਕਦੇ। ਤਾਂ ਉਹਦੇ ਵਿੱਚ ਜਿਹੜੀ ਜਾਣਕਾਰੀ ਭਰਨੀ ਤੁਸੀਂ ਬਿਲਕੁਲ ਸਹੀ ਭਰਨੀ ਆ। ਜਿਵੇਂ ਜਿਵੇਂ ਫੇਸਬੁੱਕ 'ਤੇ ਟੂਲ ਆਉਣਗੇ ਜਾਂ ਉਹਨਾਂ ਵੱਲੋਂ ਕੋਈ ਡਿਮਾਂਡ ਕੀਤੀ ਜਾਵੇਗੀ ਵੀ ਤੁਸੀਂ ਹੁਣ ਆਪਣਾ ਅਕਾਊਂਟ ਸੈਟਅਪ ਕਰੋ, ਅਕਾਊਂਟ ਸੈਟਅਪ ਕਰਨਾ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਟੂਲ ਮਿਲਦੇ ਜਾਣਗੇ, ਉਸੇ ਤਰ੍ਹਾਂ ਹੀ ਤੁਹਾਡੀ ਕਮਾਈ ਆਉਣੀ ਸ਼ੁਰੂ ਹੋ ਜਾਵੇਗੀ। ਇਸ ਦੇ ਵਿੱਚ ਤੁਸੀਂ ਨਾ ਤਾਂ ਕੋਈ ਲੜਾਈ ਝਗੜੇ ਵਾਲਾ ਝਗੜੇ ਵਾਲੀ ਵੀਡੀਓ ਪਾਉਣੀ ਆ, ਨਾ ਹੀ ਤੁਸੀਂ ਕੋਈ ਸਮਾਜਿਕ ਮੁੱਦਿਆਂ ਵਾਲੀ ਵੀਡੀਓ ਪਾਉਣੀ ਆ, ਠੀਕ ਆ ਜੀ, ਅਤੇ ਨਾ ਹੀ ਕੋਈ ਫੋਟੋਆਂ ਅਜਿਹੀਆਂ ਪਾਉਣੀਆਂ ਜਿਸ ਨਾਲ ਤੁਹਾਨੂੰ ਫੇਸਬੁੱਕ ਆਪਣੀ ਪੇਜ ਪੇਜ ਬੰਦ ਕਰਨਾ ਪਵੇ, ਠੀਕ ਆ ਜੀ। ਫੇਸਬੁੱਕ ਪੈਸੇ ਦਿੰਦੀ ਆ, ਮੈਨੂੰ ਵੀ ਡਾਲਰ ਆਉਣੇ ਸ਼ੁਰੂ ਹੋਏ ਆ। ਪਹਿਲੀ ਮੇਰੀ ਕਮਾਈ ਪੰਜਾਹ ਹਜ਼ਾਰ ਦੀ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਹੌਲੀ ਹੌਲੀ ਦਸ ਤੋਂ ਪੰਦਰਾਂ ਦਿਨਾਂ ਬਾਅਦ ਪੈਸੇ ਆ ਜਾਂਦੇ ਆ ਫੇਸਬੁੱਕ ਦੇ ਵਿੱਚ। ਅਤੇ ਤੁਸੀਂ ਵੀਡੀਓ ਬਣਾਉਣੀ ਆ, ਆਪਣੀ ਆਵਾਜ਼ ਦੇ ਵਿੱਚ ਬਣਾਓ, ਠੀਕ ਹੈ ਜੀ। ਜਿਹੜੀ ਮਰਜ਼ੀ ਵੀਡੀਓ ਬਣਾ ਕੇ ਪਾਓ, ਹਾਸਿਆਂ ਵਾਲੀ ਪਾਓ, ਸਮਾਜਿਕ ਮੁੱਦੇ ਵਾਲੀ ਨਹੀਂ ਪਾਉਣੀ, ਲੜਾਈ ਝਗੜੇ ਵਾਲੀ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। ਅਤੇ ਹੋਰ ਤੁਸੀਂ ਵੀਡੀਓ ਬਣਾ ਕੇ ਪਾਓ, ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਮਿਲਣਾ ਵਿੱਚ ਮਿਲੀਅਨ ਵਿੱਚ ਵਿਊ ਆਉਂਦੇ ਆ, ਤਾਂ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਫੇਸਬੁੱਕ ਅਤੇ YouTube ਪੈਸੇ ਦਿੰਦੇ ਨੇ, ਹੋਰ ਕੋਈ ਐਪ ਪੈਸੇ ਨਹੀਂ ਦਿੰਦੀ। ਐਵੇਂ ਲੋਕਾਂ ਦੇ ਚੱਕਰਾਂ ਦੇ ਵਿੱਚ ਨਾ ਪਾਓ ਅਤੇ ਆਪਣਾ ਕੀਮਤੀ ਸਮਾਂ ਨਾ ਗਵਾਓ। ਧੰਨਵਾਦ, ਸਤਿ ਸ਼੍ਰੀ ਅਕਾਲ।